ਵੰਨ ਸਵੰਨੀਆਂ ਚੀਜ਼ਾਂ ਵਰਤਦੀ ਆ, ਵੰਨ ਸਵੰਨੀਆਂ, ਤੇ ਤਾਂ ਵੀ ਇਹਦੀ ਆਕੜ ਮੈਂ ਆਨੀ ਕਿ ਪਾਈ ਨਹੀਂ ਜਾਂਦੀ ਹੈਗੀ। ਹੁਣ ਮੈਂ ਇਹਨੂੰ ਦੱਸਦੀ ਆ ਨਾ ਪਤਾ ਕਿ ਕਿੱਦਾਂ ਚੀਜ਼ਾਂ ਵਰਤੀ ਦੀਆਂ ਤੇ ਕਿੱਦਾਂ ਕਿਸੇ ਨੂੰ ਗੱਲਾਂ ਕਰੀਦੀਆਂ। ਜਦੋਂ ਚਾਰ ਦਿਨ ਨਾ ਨਾ ਸਿਰ ਵਾਹਿਆ ਤੇ ਨਹਾਤੀ ਨਾ, ਮੁਸ਼ਕ ਆਊਗੀ ਨਾ ਇਹਦੇ ਲਾਗੋਂ, ਫੇਰ ਮੈਂ ਇਹਨੂੰ ਦੱਸੂਗੀ ਜਰਾ ਕੁ ਪਤਾ। ਕੋਈ ਚੀਜ਼ ਰਹਿਣ ਨਹੀਂ ਦੇਣੀ ਇਹਦੇ ਵਰਤਣ ਜੋਗੀ। ਫੇਰ ਵੇਖਾਂਗੀ ਨਾ ਕਿੰਨਾ ਕੁ ਇਹਨੂੰ ਜਾ ਕੇ ਜੀਤਾਂ ਦੇ ਦਿੰਦੀ ਆ ਸਾਬਣ ਸੂਬਣ ਤੇਲ ਤੂਲ ਵਰਤਣ ਨੂੰ। ਅਗਲੀ ਨੇ ਤੇ ਕਦੀ ਵੀ ਨਹੀਂ ਕੋਈ ਚੀਜ਼ ਵਰਤਣ ਨੂੰ ਦੇਣੀ, ਗੱਲਾਂ ਕਰਨੀਆਂ ਵਾ। ਇਹ ਮਹਾਂ ਜੇ ਉਹਨਾਂ ਦੇ ਸਿਰ ਤੇ ਉੱਡੀ ਫਿਰਦੀ ਆ। ਘਰ ਦਾ ਜੀ ਭਾਵੇਂ ਜਿੰਨਾ ਵੀ ਭਾਵੇਂ ਲੱਖ ਮਾੜਾ ਹੋਵੇ, ਕਦੀ ਇੱਦਾਂ ਨਹੀਂ ਕਿਹਾ ਜਾਂਦਾ ਕਿ ਇਹ ਸੱਪਣੀ ਆ ਜਾਂ ਇਹ ਆ ਵਾ ਉਹ ਆ। ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹਦੇ ਮੂੰਹੋਂ ਇੱਦਾਂ ਦੀਆਂ ਗੱਲਾਂ ਨਿਕਲ ਗਈਆਂ। ਲਾਉਣੀ ਆ ਨਾ ਇਹਨਾਂ ਨੂੰ ਤਾਲਾ, ਇਹਨੂੰ ਪਤਾ ਫੇਰ ਲੱਗਣਾ ਕਿੱਦਾਂ ਵਰਤੂਗੀ ਭਲਾ ਇਹ ਚੀਜ਼ਾਂ। ਹੁਣ ਵੇਖਦੀ ਆ ਨਾ ਕਿੱਦਾਂ ਖੋਲਦੀ ਹੈ ਜਿੰਦਰਾ। ਸਾਰੀ ਉਮਰ ਇਹਨੇ ਵੀ ਬਥੇਰੇ ਲੋਕ ਲਾ ਛੜੇ ਆ ਸਾਡੇ ਤੋਂ, ਹੁਣ ਸਾਡੀ ਆਈ ਵਾਰੀ, ਹੁਣ ਦੱਸੂਗੀ ਇਹਨੂੰ ਪਤਾ ਮੈਂ। ਹੱਦ ਹੀ ਹੋ ਗਈ ਹੈ ਮਾਈ ਵਾਲੀ। ਖਾਣਾ ਪੀਣਾ ਸਾਰਾ ਕੁਝ ਇਹਨੇ ਇੱਥੇ ਹੁੰਦਾ ਵਾ, ਖਰਚੇ ਆਪਾਂ ਇਹਦੇ ਤੇ ਕਰੀਏ ਤੇ ਤਾਰੀਫਾਂ ਕਰਨ ਨੂੰ ਜੀਤਾ ਮਾਲਾ ਰੱਖੀ ਆ ਮਹਾਂ ਜੇ। ਆਪਾਂ ਤੇ ਭਾਵੇਂ ਇਹਨੂੰ ਸੋਨੇ ਦੇ ਬਣ ਕੇ ਵਿਖਾ ਦਈਏ, ਇਹਨੇ ਨਹੀਂ ਕਹਿਣਾ ਕਿ ਤੁਸੀਂ ਚੰਗੀਆਂ ਜੇ। ਚੰਗਾ ਤੇ ਇਹਨੇ ਨਾ ਸਿਰਫ ਸੋਨੂੰ ਤੇ ਜੀਤਾ ਨੂੰ ਹੀ ਕਹਿਣਾ ਵਾ। ਕਿਤੇ ਮੈਨੂੰ ਅੱਗ ਲੱਗੀ ਪਈ ਆ, ਮੇਰਾ ਤਾਂ ਕਲੇਜਾ ਸੜਨ ਡਿਆ ਵਾ। ਬੁੱਟੀਆਂ ਨੱਤੀਆਂ ਸਾਰੇ ਕੰਮ ਕਰਨ ਨੂੰ ਆਪਾਂ ਦਵਾਈਆਂ ਇਹਨਾਂ ਨੂੰ ਆਪਾਂ ਦਵਾਈਏ। ਰੋਟੀ ਖਾਣ ਵਾਲੀ ਇਹਨੇ ਚੰਗੀ ਭਲੀ ਇੱਥੇ ਭੱਜੀ ਆਉਣਾ ਕਿ ਮੈਨੂੰ ਭੁੱਖ ਲੱਗੀ ਹੈ, ਛੇਤੀ ਮੈਨੂੰ ਰੋਟੀ ਦੇ ਦੇ। ਆਪ ਹੱਡ ਨਹੀਂ ਹਿਲਾਉਣਾ ਹੁੰਦਾ ਕੱਖ, ਕੰਮ ਕਿਤੇ ਕਰਨਾ ਨਹੀਂ ਹੁੰਦਾ ਇਹਨੇ। ਜਿੰਨਾ ਕਿ ਇਹਨੂੰ ਕੰਮ ਕਹਿ ਦੋ ਸਿਰਫ ਓਨਾ ਕੰਮ ਹੀ ਕਰਨਾ ਵਾ, ਤੇ ਲੋਕਾਂ ਨੂੰ ਦੱਸਦੀ ਫਿਰਦੀ ਆ ਕਿ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਆ। ਹੁਣ ਨਹੀਂ ਕੁਛ ਕੰਡੀ, ਹੁਣ ਤੇ ਮੂੰਹ 'ਚ ਕਿਤੇ ਇਹਦੇ ਜ਼ਬਾਨ ਨਹੀਂ ਨਿਕਲਦੀ ਹੈਗੀ ਕਿ ਮੂੰਹ 'ਚ ਜ਼ਬਾਨ ਵੀ ਹੈਗੀ ਆ। ਫੇਰ ਕਹਿਣਾ ਬੋਲਦੀ ਆ ਬੋਲਦੀ ਆ, ਸਾੜੀ ਛੜਿਆ ਮੈਨੂੰ ਤੇ ਇਹਨੇ ਸਾੜੀ ਛੜਿਆ। ਜਦੋਂ ਦੀ ਮੈਂ ਇਸ ਘਰ 'ਚ ਵਿਆਹੀ ਆਈ ਆ ਨਾ, ਇਹਨੇ ਨਹੀਂ ਕਿਤੇ ਸੁੱਖ ਦੀ ਰੋਟੀ ਮੈਨੂੰ ਇੱਥੇ ਖਾਣ ਦਿੱਤੀ। ਸੜ ਜੇ ਇਹਦੀ ਜ਼ਬਾਨ। ਉਹ ਮੈਨੂੰ ਤੇ ਗੁੱਸਾ ਹੀ ਚੜ ਚੜ ਜਾਣ ਡਿਆ ਕਿ ਇਹਨੇ ਮੈਨੂੰ ਸਪਣੀ ਕਿਹਾ ਤੇ ਕਿਹਾ ਕਿਉਂ? ਸਪਣੀ ਹੋਵੇ ਇਹ, ਇਹਦੀ ਹੋਵੇ ਧੀ, ਮੈਂ ਕਿਉਂ ਹੋਵਾਂ ਸਪਣੀ? ਸ਼ਰਮ ਹੀ ਨਹੀਂ ਆਈ ਮਾਸਾ ਵੀ ਕਿ ਬਗਾਨੇ ਘਰ ਜਾ ਕੇ ਆਪਣੀ ਨੂੰਹ ਨੂੰ ਤੂੰ ਸਪਣੀ ਕਹਿਣ ਡਈ ਆ। ਆਂਦਰਾਂ ਸੜਨ ਡੀਆਂ ਮੇਰੀਆਂ ਕਿ ਇਹਨੇ ਕਿਹਾ ਤੇ ਕਿਹਾ ਕਿਉਂ ਮੈਨੂੰ? ਜੀ ਤੇ ਕਰਦਾ ਮੈਂ ਇਹਦਾ ਇੱਥੇ ਗਲਾ ਘੁੱਟਦਾ।
ਜ਼ਹਿਰ ਵਿਖਾਈ ਦੇਣ ਡਈ ਆ ਮੈਨੂੰ, ਇਹ ਜ਼ਹਿਰ ਵਿਖਾਈ ਦੇਣ ਡਈ ਮੰਜੀ ਤੇ ਬੈਠੀ।
ਦਹੀਂ ਫੁਲਕੇ ਲਾਉਣ।
ਡਈਆਂ ਲਾਉਣ, ਢਿੱਡ 'ਚ ਤੇ ਕੁਛ ਨਾ ਕੁਛ ਪਾਉਣਾ ਹੀ ਆ ਨਾ। ਇਹ ਤੇ ਕਿਹਦੇ ਲਈ?
ਉਹਦੇ ਲਈ ਵੀ ਲਾ ਲਈ ਦੋ। ਮਾਤਾ ਲਈ, ਹੋਰ ਕਿਹਦੇ ਲਈ?
ਉਹ ਮੈਂ ਨਹੀਂ ਲਾਉਣੀਆਂ ਲਾਣੀਆਂ, ਆਪੇ ਲਾ ਲੇ। ਉਹਦੇ ਹੱਥ ਪੈਰ ਚੰਗੇ ਆ ਨਾ, ਜਿੰਨ- ਜਿੰਨੀ ਉਹਦੀ ਜੀਭ ਚੱਲਦੀ ਆ ਨਾ, ਉਹ ਤੋਂ ਵੱਧ ਹੀ ਹੱਥ ਚੱਲਦੇ ਆ।
ਉਹ ਫੇਰ ਉਹਨੇ ਰੌਲਾ ਪਾਉਂਦੀ ਰਹਿਣਾ, ਹੁਣ ਮੈਨੂੰ ਰੋਟੀ ਵੀ ਨਹੀਂ ਦਿੰਦੇ, ਮੱਥਾ ਡੰਮ ਦੇ, ਕੋਈ ਗੱਲ ਨਹੀਂ, ਕੁਛ ਨਹੀਂ ਹੋ ਚੱਲਿਆ।
ਰੌਲਾ ਪਾਉਂਦੀ ਤੇ ਪਾਈ ਜਾਵੇ, ਮੈਨੂੰ ਹੁਣ ਇਹਦੀ ਕੋਈ ਪਰਵਾਹ ਨਹੀਂ ਹੈਗੀ। ਮੈਂ ਨਹੀਂ ਪਕਾਉਣੀਆਂ ਰੋਟੀਆਂ ਉਹਨੂੰ ਕਹਿ।
ਪਕਾ ਕੇ ਰੱਖ ਦੇ, ਆਪੇ ਖਾ ਲੂਗੀ।
ਤੁਹਾਡੀਆਂ ਗੱਲਾਂ ਕਰਕੇ ਨਾ ਮੈਨੂੰ ਇਹਦੇ ਥੱਲੇ ਲੱਗਣਾ ਪੈਂਦਾ, ਨਹੀਂ ਤੇ ਮੈਂ ਇਹਨੂੰ ਟਿੱਚ ਨਾ ਜਾਣਾ।
ਤੂੰ ਤੇ ਹਾਂ ਗੱਲ ਕਹਿਣ ਡਈ ਆ ਨਾ, ਬਾਅਦ ਚ ਚਾਰਾਂ ਜੀਆਂ ਦੇ ਵਿੱਚ ਬੈਠਿਆ ਇਹਨੇ ਸਾਡੀ ਬਦਨਾਮੀ ਕਰਨੀ ਆ। ਇਹਨੇ ਕਹਿਣਾ ਮੈਨੂੰ ਤਾਂ ਹੁਣ ਰੋਟੀ ਪਾਣੀ ਨਹੀਂ ਪੁੱਛਦੇ, ਅਸੀਂ ਝੂਠਿਆਂ ਪੈਣਾ ਹੀ ਆ ਸਾਰੇ ਜੀਆਂ ਦੇ ਵਿੱਚ ਫੇਰ।
ਤੇ ਜਿਹੜੀ ਆ ਮੇਰੀ ਬਦਨਾਮੀ ਕਰਨ ਡਈ ਆ, ਉਹ ਨਹੀਂ ਤੁਹਾਨੂੰ ਦਿਖਦੀ ਹੈਗੀ।
ਉਹ ਬਾਬਾ ਕੀ ਕਰੀਏ ਫਿਰ ਹੁਣ ਦੱਸ ਕੀ ਕਰੀਏ? ਫਾਹੇ ਲੱਗ ਜੀਏ ਫਿਰ ਹੁਣ?
ਉਹਨੇ ਨਹੀਂ ਫਾਹੇ ਲੱਗਣਾ, ਸਾਨੂੰ ਹੀ ਫਾਹੇ ਲੱਗਣਾ ਪੈਣਾ ਵਾ। ਮੈਂ ਮਰ ਜਾਣਾ ਕਿਸੇ ਦਿਨ ਇਹਦੇ ਸਿਰ ਚੜ ਕੇ, ਫਿਰ ਨਾ ਆਖਿਓ ਦੱਸਿਆ ਨਹੀਂ। ਮੈਂ ਰੌਲਾ ਪਾ ਪਾ ਕੇ ਦੱਸਣਾ ਕਿ ਮੈਂ ਇਹਦੇ ਸਿਰ ਚੜ ਕੇ ਮਰੀ ਜੇ।
ਐਵੇਂ ਦਿਮਾਗ ਖਰਾਬ ਕਰੀ ਜਾਣ ਡਈ ਆ।
ਮੈਂ ਤੇ ਨਹੀਂ ਦਿਮਾਗ ਖਰਾਬ ਕਰਦੀ, ਜਾਓ ਗਰਮੀ ਅੱਗੇ ਬੜੀ ਆ, ਪਕਾ ਦਿੰਨੀ ਆ।
ਐਵੇਂ ਦਿਮਾਗ ਖਰਾਬ ਕਰੀ ਜਾਨੀ ਆ, ਆਪਣਾ ਵੀ ਤੇ ਨਾਲ ਮੇਰਾ ਵੀ। ਜੇ ਲਾਉਣ ਨਹੀਂ ਡਈ ਆ ਤਾਂ ਦੋ ਰੋਟੀਆਂ ਲਾ ਕੇ ਰੱਖ ਦੇ, ਆਪੇ ਖਾ ਲੂਗੀ।
ਜੇ ਤੁਸੀਂ ਕਹਿੰਦੇ ਆ ਨਾ ਤੇ ਮੂੰਹ 'ਚ ਬੁਰਕੀਆਂ ਵੀ ਪਾ ਦਾਂ।
ਆਵੇ ਰਹਿਣ ਦੇ।
ਮੈਂ ਕਿਹਾ ਨਹੀਂ ਨਾ, ਕੀ ਪਤਾ ਉਹਦੇ ਹੱਥ ਪੈਰ ਚੱਲਦੇ ਨਾ ਹੁਣ, ਕੋ ਮੁਰਗੀ ਨਹੀਂ ਖਾਧੀ ਜਾਣੀ।
ਬਸ ਕਰ, ਅੱਗੇ ਘੱਟ ਦਿਮਾਗ ਖਰਾਬ ਹੋਇਆ ਵਾ ਜਿਹੜਾ ਤੂੰ ਹੁਣ ਹਟਣ ਨਹੀਂ ਡਈ।
ਆਹੋ, ਮੈਂ ਹੀ ਦਿਮਾਗ ਖਰਾਬ ਕਰਦੀ ਆ, ਮਾਂ ਤੇਰੀ ਤੇ ਕਰਦੀ ਨਹੀਂ ਭਲਾ ਦਿਮਾਗ ਖਰਾਬ। ਉਹਦਾ ਕਿੱਡੀ ਛੇਤੀ ਫਿਕਰ ਪੈ ਜਾਂਦਾ ਕਿ ਉਹਨੇ ਨਹੀਂ ਰੋਟੀ ਖਾਧੀ ਤੇ ਉਹਦੇ ਲਈ ਜ਼ਰੂਰ ਪਕਾ ਦੀ। ਉਹਨੂੰ ਤੇ ਇੱਕ ਵਾਰੀ ਵੀ ਨਹੀਂ ਪੁੱਛਿਆ ਕਿ ਸਪਣੀ ਕਿਹਨੂੰ ਕਿਹਾ ਈ ਤੇ ਕਿਉਂ ਗਿਆ ਈ। ਇਹਦਾ ਤੇ ਮੈਂ ਚੰਗੀ ਤਰ੍ਹਾਂ ਹੀ ਇਲਾਜ ਕਰਦੀ ਆ ਇੱਕ ਵਾਰੀ। ਆਟਾ ਰੱਖਾਂ ਫਰਿੱਜ 'ਚ, ਫੇਰ ਹੀ ਕਰਦੀ ਆ ਇਲਾਜ। ਇਹਨੇ ਸਪਣੀ ਕਿਹਾ ਤੇ ਹੈਗਾ ਨਾ ਮੈਨੂੰ, ਪਰ ਹੁਣ ਮੈਂ ਇਹਨੂੰ ਸਪਣੀ ਬਣ ਕੇ ਵਿਖਾਊਂਗੀ। ਜਿੰਨੀ ਜ਼ਹਿਰ ਸਪਣੀ ਦੇ ਵਿੱਚ ਹੁੰਦੀ ਨਾ, ਉਹ ਤੋਂ ਵੱਧ ਇਹਦੀ ਜ਼ਿੰਦਗੀ ਵਿੱਚ ਮੈਂ ਜ਼ਹਿਰ ਘੋਲਦੀ ਆ। ਇਹਨੂੰ ਵੀ ਲੱਗ ਪਤਾ ਜਾਊਗਾ ਨਾ। ਉਹ ਖਾਊਗੀ ਨਾ ਜਦੋਂ ਲੂਣ ਜ਼ਿਆਦਾ ਤੇ ਨਾਲੇ ਵਧੇ ਇਹਦਾ ਬੀਪੀ, ਫਿਰ ਇਹਨੂੰ ਮੈਂ ਦੱਸੂਗੀ ਨਾ, ਪਊਗੀ ਜਦੋਂ ਬਿਮਾਰ। ਕਿਤੇ ਬੋਲਣ ਲੱਗਿਆ ਵੇਖਿਆ ਨਹੀਂ ਆ ਕਿ ਮੈਂ ਕਹਿਣ ਕੀ ਡਈ ਆ ਤੇ ਮੈਂ ਬੋਲਣ ਕੀ ਡਈ ਆ। ਜੋ ਮੂੰਹ 'ਚ ਆਉਂਦਾ, ਜੋ ਜੀ ਕਰਦਾ ਬੋਲੀ ਜਾਂਦੀ, ਬੋਲੀ ਜਾਂਦੀ।
ਧੀਏ, ਇੱਥੇ ਤੇ ਗਰਮੀ ਬੜੀ ਹੁੱਸੜ ਲੱਗਾ ਈ। ਅੰਦਰ ਵੇ ਕਿੰਨਾ ਨਜ਼ਾਰੇ, ਠੰਡੇ ਥਾਂ ਏਸੀ ਚੱਲਦਾ ਹੁੰਦਾ।
ਪਰ ਹੁਣ ਮੰਮੀ ਜਿੰਨਾ ਚਿਰ ਬੱਤੀ ਨਾ ਨਾ ਆਈ, ਓਨਾ ਚਿਰ ਤੇ ਇੱਥੇ ਟਾਈਮ ਪਾਸ ਕਰਨਾ ਪੈਣਾ। ਹੁਣ ਤਾਂ ਪਤਾ ਨਹੀਂ ਕਾਹਤੋਂ ਸਿਆਲ ਦੇ ਵਿੱਚ ਤੇ ਬੱਤੀ ਬੰਦ ਨਹੀਂ ਹੁੰਦੀ ਤੇ ਗਰਮੀਆਂ ਦੇ ਵਿੱਚ ਬੱਤੀ ਦਿੰਦੇ ਹੀ ਨਹੀਂ ਆ।
ਔਂਤਰੇ ਅੱਜ ਕੱਲ੍ਹ ਹੀ ਕੱਟ ਲਾ ਦਿੰਦੇ ਨੇ, ਉਧਰੋਂ ਝੋਨੇ ਲੱਗਦੇ ਨੇ, ਉਧਰੋਂ ਬੱਤੀ ਦੇ ਕੱਟ ਲਾ ਛੱਡਦੇ ਨੇ।
ਹਲੋ।
ਮਾਤਾ ਦੀ ਪਕਾਤੀ ਰੋਟੀ ਕਿ ਨਹੀਂ?
ਪਕਾਤੀ ਆ, ਵਸਾਹ ਕਾਹਦਾ ਪੈ ਗਿਆ ਤੁਹਾਨੂੰ ਮੇਰੇ ਤੇ? ਜੇ ਤੁਹਾਨੂੰ ਨਹੀਂ ਨਾ ਯਕੀਨ ਹੈਗਾ ਤੇ ਕੋਈ ਨਹੀਂ, ਆਪ ਹੀ ਪਕਾ ਲਿਆ ਕਰੋ। ਮੈਂ ਐਡੀ ਮਾੜੀ ਆ ਤੁਹਾਡੀ ਨਿਗਾਹ ਦੇ ਵਿੱਚ ਫਿਰ?
ਮੈਂ ਤੈਨੂੰ ਕਦੋਂ ਮਾੜੀ ਕਿਹਾ ਵਾ? ਮੈਂ ਤੈਨੂੰ ਮਾੜੀ ਕਹਿਣਾ ਆ? ਤੇਰੇ ਕਰਕੇ ਤਾਂ ਮੈਂ ਸਾਰਿਆਂ ਨਾਲ ਲੜਦਾ ਵਾਂ, ਫਿਰ ਉਹ ਗੱਲਾਂ ਕਰਦੀ ਆ ਤੂੰ।
ਤੁਸੀਂ ਜੋ ਇੱਕੋ ਗੱਲ ਕਰੀ ਜਾਂਦੇ ਹੁਣ ਵਾਰ-ਵਾਰ ਵਾਰ-ਵਾਰ ਵਾਰ-ਵਾਰ।
ਹਾਏ, ਉੱਠਾਂ ਮਨਾ ਵੇਖਾਂ, ਭੁੱਖ ਬੜੀ ਲੱਗੀ ਆ। ਜੇ ਰੋਟੀ ਪੱਕੀ ਹੋਏ ਤੇ ਖਾਵਾਂ। ਤੈਨੂੰ ਕਿਹੜੀ ਕਿਸੇ ਨੇ ਫੜਾਉਣੀ ਆ, ਆਪ ਖਾ ਲੀਆਂ ਹੋਣੀਆਂ। ਮੇਰਾ ਕਿਹੜਾ ਕਿਸੇ ਨੂੰ ਫਿਕਰ ਵਾ। ਹਾਏ, ਆਹ ਮੇਰੇ ਲਈ ਰੱਖ ਕੇ ਗਈ ਹੋਣੀ ਆ ਕਿ ਐਡੀ ਵੇਖ ਲੋ, ਮੈਨੂੰ ਕਚੱਜਿਆਂ ਆਂਦੀ, ਆਪ ਕਚੱਜਿਆਂ ਵਾਲੇ ਕੰਮ। ਨੰਗੀ ਸਬਜ਼ੀ ਰੱਖੀ ਆ, ਇੰਨਾ ਨਹੀਂ ਵੀ ਢੱਕ ਹੀ ਦਵਾਂ, ਭਾਵੇਂ ਵਿੱਚ ਮੱਖੀ ਮੁੱਖੀ ਪੈ ਜੇ। ਸ਼ੁਦਾਈ ਸਮਝਦੀਆਂ ਅਗਲੇ ਨੂੰ।
ਮੇਰਾ ਇਰਾਦਾ ਅੱਜ ਵਿਹਲੇ ਆ, ਪੈਨਸ਼ਨ ਹੀ ਕਢਾ ਲਿਆਈਏ, ਫਿਰ ਕਿਤੇ ਕੰਮ ਹੀ ਆ ਜਾਂਦੀ ਆ। ਚੱਲ ਕੰਤੋ ਨੂੰ ਨਾਲ ਲੈ ਹੀ ਜਾਂਦਾ, ਦੋਵੇਂ ਜਣੇ ਕਢਾ ਲਿਆਉਂਦੇ ਆ। ਪਰ ਉਹਨੂੰ ਰਹਿਣ ਹੀ ਦਈਏ ਮਨਾ, ਉਹਦੀ ਜੇ ਕਢਾ ਲਿਆਂਦੀ ਤਾਂ ਉਹਨਾਂ ਹੀ ਖੋਹ ਖਿੱਚ ਲੈਣੀ ਆ, ਉਹ ਵਿਚਾਰੀ ਨੇ ਫੇਰ ਵਹਿੰਦੀ ਰਹਿ ਜਾਣਾ।
ਪਾਣੀ ਵੀ ਲੈ ਹੀ ਜਾਂਦੀ, ਕਿਹੜਾ ਕਿਸੇ ਨੇ ਫੜਾਉਣਾ ਵਾ।
ਚੱਲ ਚੱਲ, ਪਾ ਲਾ ਰੋਟੀ, ਤੈਨੂੰ ਵੀ ਮੈਂ ਚੰਗੀ ਤਰ੍ਹਾਂ ਹੀ ਸਵਾਦ ਲਵਾਉਣੀ ਆ। ਤੂੰ ਕੀ ਯਾਦ ਰੱਖੇਂਗੀ ਕਿ ਤੇਰਾ ਵਾਹ ਕਿਹਦੇ ਨਾਲ ਪਿਆ। ਮੂੰਹ 'ਚ ਬੁਰਕੀ ਤੇ ਪਾ।
ਉਧਰ ਕਿੱਧਰ ਮੂੰਹ ਚੁੱਕਿਆ ਵਾ? ਰੋਟੀ ਖਾ ਲਾ, ਕਾਹਦਾ ਵਸਾਹ ਪਿਆ ਤੈਨੂੰ, ਆਪੇ ਪਾ ਲਿਆਊਗੀ।
ਮੈਂ ਤਾਂ ਉੱਦਾਂ ਹੀ ਵੇਖਣ ਡਈ।
ਨਹੀਂ, ਵਾਕਈ ਤੁਹਾਡਾ ਬੁੱਢਾ ਤੁਹਾਨੂੰ ਪੁੱਛਦਾ ਗਿੱਛਦਾ ਹੀ ਨਹੀਂ। ਆਵੇ ਤਿਆਰ ਹੋ ਕੇ ਤੇ ਮੋਟਰਸਾਈਕਲ ਫੜ ਕੇ ਤੇ ਡੋਲ ਹੀ ਨਿਕਲ ਗਿਆ।
ਇਹੋ ਹੀ ਤੇ ਆਕੜ ਪੱਲੇ ਬੰਨ ਛੱਡੀ ਆ ਇਹਨਾਂ ਨੇ। ਆਂਦੇ ਵੀ ਅਸੀਂ ਆਪਣੀ ਆਕੜ ਨਹੀਂ ਛੱਡਣੀ, ਹੋਰ ਭਾਵੇਂ ਜੋ ਮਰਜ਼ੀ ਤਹਿਸ ਨਹਿਸ ਹੋ ਜਾਵੇ। ਜਦੋਂ ਵੀ ਕਿਤੇ ਜਾਣਾ ਆ, ਸਾਨੂੰ ਦੱਸਣਾ ਥੋੜੀ ਆ ਕੁਛ। ਬਸ ਜਿੰਨੀ ਵੀ ਗਿੱਟ ਮਿੱਟ ਕਰਨੀ ਆ, ਉਹ ਸੋਨੂ ਜੀਤਾਂ ਦੇ ਨਾਲ ਹੀ ਕਰਦੇ ਈ ਓ, ਤੇ ਉਹਨਾਂ ਨੂੰ ਹੀ ਦੱਸਦੇ ਹੀ ਹਰ ਥਾਂ ਤੇ, ਅਸੀਂ ਚੱਲੇ ਆ, ਅਸੀਂ ਇੱਥੇ ਚੱਲੇ ਆ, ਸਾਡਾ ਆਹ ਕੰਮ ਕਰ ਦੋ। ਤੇ ਉਹ ਵੀ ਮਾਂ ਕਿਤੇ ਬੜਾ ਗਾੜੀ। ਮੈਂ ਨਹੀਂ, ਇਹਨਾਂ ਦਾ ਸੱਜੇ ਪੱਟੋਂ ਪੁੱਤ ਨਿਕਲਿਆ ਈ ਓ ਤੇ ਤੀਜਾ।
ਕਸੂਰ ਹੀ ਸਾਰਾ ਉਹਨਾਂ ਦਾ।
ਉਹਨਾਂ ਦਾ ਵਾ ਕੇ ਤੇ ਇਹਨਾਂ ਦਾ ਉਹਨਾਂ ਤੋਂ ਵੱਧ ਆ, ਜਿਹੜੇ ਆਪਣੇ ਜੀਆਂ ਨੂੰ ਛੱਡ ਕੇ ਤੇ ਉਧਰ ਭੱਜੇ ਜਾਂਦੇ ਆ।
ਆਹ।
ਹੁਣ ਆ ਵੇਖ ਹੀ ਲਿਆ ਨਾ ਕਿੰਨਾ ਕੇ ਪੁੱਛ ਗਿੱਛ ਕਰਦਾ ਆ। ਮਜਾਲ ਥੋੜੀ ਆ ਕਿਤੇ ਜਾਣ ਲੱਗਾ ਦੱਸ ਹੀ ਦਵੇ ਕਿ ਮੈਂ ਫਲਾਨੇ ਥਾਂ ਚੱਲਿਆ। ਉਹ ਇਹਦੇ ਵਰਗੇ ਨੂੰ ਕਿਤੇ ਵਾਧਾ ਘਾਟਾ ਹੋ ਜੇ ਨਾ ਬਾਹਰ ਹੀ ਗਏ ਨੂੰ, ਤੇ ਸਾਨੂੰ ਥੋੜੀ ਪਤਾ ਲੱਗਣਾ ਵਾ ਕਿ ਇਹਨੂੰ ਕਿੱਥੋਂ ਚੁੱਕ ਕੇ ਲਿਆਉਣਾ ਪੈਣਾ ਆ। ਉਹ ਮੁੜ ਕੇ ਸੋਨੂ ਨਹੀਂ ਜਾਣਾ ਤੇ ਛਿੱਤਰ ਲੋਕਾਂ ਨੇ ਸਾਨੂੰ ਮਾਰਨੇ ਵੀ ਨੂੰਹ ਪੁੱਤ ਨਹੀਂ ਉਹ ਆਏ ਸਕੇ ਤੇ ਉਹ ਬਗਾਨਾ ਮੁੰਡਾ ਜਿਹੜਾ ਉਹ ਆਇਆ ਈ ਉਹ।
ਤੇ ਫਿਰ ਸੋਨੂ ਨੂੰ ਉਹਨੇ ਦੱਸ ਕੇ ਜਾਣਾ ਧੀਏ, ਤੇ ਫਿਰ ਸੋਨੂ ਨੇ ਮਗਰ ਜਾਣਾ। ਜਦੋਂ ਤੁਹਾਨੂੰ ਦੱਸਣਾ ਹੀ ਨਹੀਂ ਤੇ ਤੁਸੀਂ ਉਹਦੇ ਮਗਰ ਕਿੱਥੇ ਜਾਣਾ?
ਤੇ ਇਹ ਗੱਲ ਲੋਕਾਂ ਨੂੰ ਤੇ ਨਹੀਂ ਨਾ ਪਤਾ, ਉਹ ਤੇ ਸਾਨੂੰ ਪਤਾ ਨਾ। ਲੋਕਾਂ ਨੇ ਕਹਿਣਾ ਇਹ ਜਾਣ ਕੇ ਨਹੀਂ ਆਏ। ਮੈਂ ਆਨੀ ਆ ਵੀ ਇੰਨੀ ਆਕੜ ਇਹਨਾਂ ਨੇ ਪੱਲੇ ਬੰਨ ਛੱਡੀ ਆ, ਪਤਾ ਨਹੀਂ ਵੀ ਕਿੰਨੀ ਕੁ ਆਕੜ ਆ ਇਹਨਾਂ ਦੇ ਵਿੱਚ। ਉਹ ਆਂਦੇ ਨਹੀਂ ਹੁੰਦੇ ਕਿ ਰੱਸੀ ਸੜ ਜਾਂਦੀ ਪਰ ਵੱਟ ਨਹੀਂ ਜਾਂਦਾ, ਉਹ ਹਾਲ ਇਹਨਾਂ ਦਾ ਵਾ। ਹੁਣ ਪੱਲੇ ਹੈ ਕੱਖ ਨਹੀਂ ਆ, ਪਰ ਆਕੜਾਂ ਦਾ ਮੈਂ ਪੂਰੀ ਰੱਖਣੀ ਆ ਆਪਣੀ ਜਿੰਨੀ ਮੇਰੀ ਹੈਗੀ ਆ।
ਵਾਹਿਗੁਰੂ ਸਤਿਨਾਮ, ਜੈ ਬਾਬੇ ਦੀ, ਜੈ ਮਹਾਰਾਜ। ਹੂੰ ਹੂੰ। ਹਾਏ ਰੱਬਾ, ਹਾਏ ਨੀ ਨਿਰਾ ਹੀ ਲੂਣ ਤੇ ਮਿਰਚਾਂ। ਹਾਏ ਰੱਬਾ, ਹਾਏ ਮੈਂ ਨਾ ਹੀ ਖਾਂਦੀ। ਹਾਏ ਰੱਬਾ, ਜ਼ਹਿਰ ਕੀਤੀ। ਹਾਏ ਹਾਏ ਹਾਏ
ਆਹ ਮਾਤਾ ਨੂੰ ਕੀ ਹੋ ਗਿਆ ਵਾ? ਇਹ ਕਾਹਤੋਂ ਉਲਟੀਆਂ ਡੈਪੀ ਕਰਨ?
ਆਹ ਜੇ ਰੋਟੀ ਖਾਣ ਡੈ ਪਏ ਆ ਤੇ ਕਿੱਦਾਂ ਕਰੀ ਜਾਂਦੀ ਉਹਦੇ ਮੈਨੂੰ ਆ।
ਹਾਏ ਰੱਬਾ।
ਉਹਨੂੰ ਕਹੋ ਉੱਠ ਕੇ ਪਿੱਛੇ ਚੱਲ ਜਾ, ਜੇ ਖੰਗਣਾ ਹੀ ਆ ਤੇ।
ਆਪੇ ਕਹਿ ਲਾ, ਮੇਰੇ ਕੋਲ ਨਹੀਂ ਕਿਹਾ ਜਾਂਦਾ। ਆਹ ਰੋਟੀ ਖਾਣੀ ਸੀ ਦੋ ਬੁਰਕੀਆਂ ਤੇ ਉਹ ਵੀ ਮਜ਼ਾ ਮਾਰ
ਹਾਏ
ਖਾਉ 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 ਹੀ ਲਾਇਆ ਵਾ।
ਕੇ ਰੱਖਤਾ ਵਾ।
ਹਾਏ
ਹੈ ਨਹੀਂ ਆ ਨਾ ਇੱਥੇ ਰੋਟੀ ਖਾਣ ਪੀਣ ਦਾ ਸਵਾਦ ਤੇ ਨਾ ਘਰੇ ਬਹਿਣ ਦਾ ਹੀ ਕੋਈ ਸਵਾਦ ਹੈਗਾ ਵਾ। ਅਜੇ ਰੋਟੀ ਖਾਣ ਬੈਠੇ ਹੀ ਆ ਤੇ ਉਸੇ ਵੇਲੇ ਭਲਾ ਇਹਨੂੰ ਭੁੱਖ ਪੈ ਗਈ ਆ। ਉਦੋਂ ਦੀ ਜੇ ਇਹੀ ਲੀਣੀ ਆ, ਆਪਾਂ ਰੋਟੀ ਪਾਈ ਨਹੀਂ ਆ, ਦਗੜ ਦਗੜ ਕਰਦੀ ਰਸੋਈ ਦੇ ਵਿੱਚ ਚੱਲ ਗਈ ਆ।
ਮੈਂ ਨਹੀਂ ਖਾਣੀ, ਤੂੰ ਖਾ ਲਾ ਖਾਣੀਆਂ ਤੇ।
ਮੈਂ ਵੀ ਨਹੀਂ ਖਾਣੀ ਹੈਗੀ ਏਦਾਂ, ਉਦਾਂ ਮਨ ਕਰਤੀ ਜਾਣ ਡਿਆ ਮੇਰਾ ਤੇ। ਇੱਥੇ ਜੋ ਖਾਉ ਖਾਉ ਕਰੀ ਜਾਨੀ ਆ, ਇੱਥੇ ਜੋ ਖਾਉ ਖਾਉ ਕਰੀ ਜਾਨੀ ਆ, ਉਹ ਪਿੱਛੇ ਚੱਲ ਜਾ, ਕੁਛ ਨਹੀਂ ਹੋ ਗਿਆ।
ਹਾਏ ਹਾਏ। ਨੀ ਪਿੱਛੇ ਕਿੱਥੇ ਚੱਲ ਜਾ, ਆ ਨਿਰਾ ਲੂਣ ਤੇ ਮਿਰਚਾਂ ਕੀਤੀਆਂ ਵਾ, ਮੇਰਾ ਤੇ ਬੁਰਾ ਹਾਲ ਹੋ ਗਿਆ। ਇੱਕ ਫੁਰਕੀ ਮੈਂ ਪਾਈ ਨਹੀਂ ਤੇ ਉਹ ਮੇਰੀ ਦੂਣੀ ਹੋ ਕੇ ਨਿਕਲੀ ਆ। ਹਾਏ
ਲੂਣ ਤੇ ਮਿਰਚਾਂ ਮੈਂ ਕੀਤੀਆਂ, ਉਹੀ ਸਬਜ਼ੀ ਆਪਾਂ ਖਾਂਦੇ, ਚੰਗੀ ਭਲੀ ਸਬਜ਼ੀ ਆ।
ਹਾਏ ਹਾਏ, ਆਹ ਖਾ ਕੇ ਤੇ ਵੇਖ, ਮੈਂ ਕਿਹੜੀ ਅਜੇ ਜੂਠੀ ਕੀਤੀ ਇੰਨੀ।
ਆ ਬਾਹਰ ਆਇਓ, ਸੁਣ ਲਓ ਤੁਹਾਡੀ ਮਾਂ ਕੀ ਕਹਿਣ ਡਈ ਆ।
ਹਾਏ ਹਾਏ ਰੱਬਾ, ਹਾਂ
ਤੁਹਾਡੇ ਕਹਿਣ ਦਾ ਮਤਲਬ ਤੇ ਇਹ ਆ ਨਾ ਕਿ ਮੈਂ ਸਬਜ਼ੀ ਦੇ ਵਿੱਚ ਲੂਣ ਮਸਾਲਾ ਵੱਧ ਪਾ ਦਿੱਤਾ।
ਹਾਏ ਨਹੀਂ ਵੇਖ ਲੋ,
ਕੀ ਹੋਇਆ ਵਾ
ਆਹ ਵੇਖ ਲਾ ਕਿ ਸਬਜ਼ੀ 'ਚ ਨਿਰਾ ਜ਼ਹਿਰ ਕੀਤਾ ਵਾ, ਮਿਰਚਾਂ ਕਿੰਨੀਆਂ, ਲੂਣ ਕਿੰਨਾ, ਉਹੀਓ ਸਬਜ਼ੀ ਆਪਾਂ ਖਾਣ ਡੇ। ਹੈਗੀ ਕੋਈ ਇਹੋ ਜਿਹੀ ਗੱਲਬਾਤ?
ਹਾਏ ਮੇਰਾ ਤਾਂ ਬੁਰਾ ਹਾਲ ਹੋ ਗਿਆ ਈ।
ਉਂਝ ਨੀ ਇਹ ਮੈਨੂੰ ਟਿਕਣ ਦਿੰਦੀ, ਇਹ ਨਹੀਂ ਉਹ ਮੈਨੂੰ ਟਿਕਣ ਦਿੰਦੀ, ਇਹਨੇ ਮੈਨੂੰ ਨਹੀਂ ਉਹ ਜੀਣ ਦੇਣਾ ਇਸ ਘਰ ਦੇ ਵਿੱਚ। ਮੈਂ ਤੈਨੂੰ ਕਹਿੰਦੀ ਪਈ ਆ, ਇਹਨੇ ਮਰਵਾਉਣਾ ਹੀ ਉਹ, ਕੋਈ ਮਰਵਾਉਣਾ ਹੀ ਉਹ।
ਮਾਤਾ? ਜੇ ਦੋ ਬੁਰਕੀਆਂ ਮਿਲਣੀਆਂ ਤੇ ਚੁੱਪ ਕਰਕੇ ਖਾ ਲਾ, ਕਿਉਂ ਐਵੇਂ ਇਹੋ ਜਿਹੇ ਲੱਛਣ ਕਰਦੀ ਆ?
ਹਾਏ ਵੇ ਆ ਦੋ ਬੁਰਕੀਆਂ ਵਾ, ਕਿਤੇ ਖਾ ਕੇ ਤੇ ਵੇਖ, ਆਹ ਤੇ ਨਿਰੀ ਜ਼ਹਿਰ ਵਾ।
ਹੁਣ ਵੇ ਚੰਗੀ ਭਲੀ ਹੋ ਗਈ ਆ ਹੁਣ, ਚੰਗੀ ਭਲੀ ਹੁਣ, ਕੋਈ ਉੱਥੋਂ ਨੀ, ਕੋਈ ਖੰਘ ਨਹੀਂ, ਕੋਈ ਕੁਛ ਨਹੀਂ, ਕੋਈ ਨੱਕ 'ਚ ਪਾਣੀ ਨਹੀਂ, ਅੱਖਾਂ 'ਚ ਕਿਤੇ ਪਾਣੀ ਨਹੀਂ ਹੈਗਾ।
ਹਾਏ
ਅਸੀਂ ਵੀ ਉਹੋ ਜ਼ਹਿਰ ਹੀ ਖਾਣ ਡੇ ਆ, ਉਦਾਂ ਤੈਨੂੰ ਅਸੀਂ ਸਾਰੇ ਜ਼ਹਿਰ ਹੀ ਵਿਖਾਈ ਦੇਣ ਡੇ ਆ। ਇਹਨੂੰ ਵੀ ਤੂੰ ਸੱਪਣੀ ਕਹਿਣ ਡਈ ਆ, ਹੁਣ ਸਾਰਾ ਕੁਝ ਜ਼ਹਿਰ ਹੋ ਗਿਆ ਵਾ ਕਿ ਸਾਰਾ ਜ਼ਹਿਰ ਤੈਨੇ ਘੋਲਿਆ ਵਾ।
ਮੈਂ ਦੱਸਦੀ ਆ ਜ਼ਹਿਰ ਕਿੱਦਾਂ ਹਟਣਾ, ਹੁਣ ਮੈਂ ਦੱਸਦੀ ਆ, ਰੁਕ ਜਾ ਹੁਣ ਸਹੀ।
ਚੱਲ ਮੈਂ ਜੇ ਨਹੀਂ ਨਾ ਮੇਰੇ ਤੇ ਯਕੀਨ ਤੇ ਖਾ ਕੇ ਵੇਖ ਵੀ ਨਿਰਾ ਹੀ ਲੂਣ ਤੇ ਮਿਰਚ ਹੀ ਉਹ, ਮੈਂ ਜਾਣ ਕੇ ਨਹੀਂ ਕਰਨ ਡਈ।
ਉਹ ਬੱਸ ਕਰ ਮਾਤਾ, ਹੁਣ ਤੇਰੀਆਂ ਜੂਠੀਆਂ ਮੈਂ ਖਾਵਾਂ, ਮੇਰੇ ਕੋਲ ਨਹੀਂ ਖਾਧੀ ਖੁੱਦੀ ਜਾਂਦੀ।
ਵੇ ਮੈਂ ਉਹੋ ਹੀ ਮਾਂ ਵਾਂ ਜਿਹੜੀ ਮੂੰਹ ਚੋਂ ਕੱਢ ਕੱਢ ਕੇ ਬੁਰਕੀਆਂ ਤੁਹਾਨੂੰ ਖਵਾਲਦੀ ਰਹੀ, ਮੈਂ ਹੁਣ ਹੋਰ ਨਹੀਂ ਹੋ ਗਈ। ਮਾਵਾਂ ਉਹੋ ਹੀ, ਐਵੇਂ ਨੀ ਸਿਆਣੇ ਆਖਿਆ ਪੁੱਤ ਕਪੁੱਤ ਹੋ ਜਾਂਦੇ ਆ, ਮਾਵਾਂ ਨਹੀਂ ਹੁੰਦੀਆਂ। ਤੇ ਆ ਖਾ ਕੇ ਵੇਖ ਲੈ ਜੇ ਮੈਂ ਝੂਠ ਬੋਲਦੀ ਆ ਤੇ।
ਨਾਲੇ ਮੰਮੀ, ਕੱਲ ਜਦੋਂ ਕਿਤੇ ਤੁਸੀਂ ਆਏ ਆ, ਤੁਸੀਂ ਤੇ ਮੈਂ ਆਪਾਂ ਅੰਦਰ ਪੂੜੀਆਂ ਹੀ ਖਾਂਦੇ ਰਹੇ ਏਸੀ ਵਾਲੇ ਕਮਰੇ 'ਚ ਵੜ ਕੇ, ਤੇ ਸਾਨੂੰ ਤੇ ਏਡੀ ਦੂਰ ਕੁਛ ਸੁਣਿਆ ਹੀ ਨਹੀਂ, ਪਤਾ ਹੀ ਨਹੀਂ ਲੱਗਾ। ਪਿੰਡ ਸਾਰੇ ਦੇ ਵਿੱਚ ਤੇ ਏਡਾ ਰੌਲਾ ਪਿਆ ਵਾ ਨਾ ਵੀ ਸੋਨੂ ਜੀਤਾ ਨੇ ਵਿੱਕੀ ਨੂੰ ਤੇ ਪ੍ਰੀਤੀ ਨੂੰ ਘਰ ਗਿਆਂ ਨੂੰ ਧੱਕੇ ਮਾਰੇ ਆ। ਭੈਣਾ, ਸਾਰੇ ਕਹਿਣ ਡੇ ਉਹ ਕੁੱਟ ਖਾ ਕੇ ਆਏ ਉਹਨਾਂ ਘਰੋਂ।
ਓ ਹਾਏ,
ਆਹੋ, ਵਾਹਵਾ ਕਿਤੇ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਓ।
ਨਹੀਂ ਸੋਨੂ ਜੀਤਾ ਨੇ ਮਾਰਿਆ ਇਹਨਾਂ ਨੂੰ?
ਤੇ ਕੀ ਪਤਾ ਇਹ ਕੀ ਕਰਨ ਗਏ ਉਧਰ, ਐਵੇਂ ਸ਼ਦਾਈਆਂ ਵਾਂਗੂ ਮੂੰਹ ਚੁੱਕ ਕੇ ਚੱਲ ਗਏ।
ਆਪਾਂ ਲੱਭਦੇ ਸੀ ਨਾ ਕਾਗਜ਼, ਤੇ ਅਸੀਂ ਪਹਿਲਾਂ ਟਰੰਕ ਫੋਲਿਆ ਭਾਪੇ ਦਾ, ਉਹਦੇ ਵਿੱਚੋਂ ਤੇ ਨਿਕਲੇ ਨਹੀਂ। ਤੇ ਇਹਨਾਂ ਨੂੰ ਹੋਣਾ ਵਾ ਕਿ ਸੋਨੂੰ ਘਰੋਂ ਲੈ ਆਉਨੇ ਆ, ਤੇ ਇਹ ਚੱਲ ਗਏ ਬਿਨਾਂ ਹੀ ਪਤਾ ਕੀਤਿਆਂ, ਤੇ ਅਗਲੇ ਇਹਨਾਂ ਦੇ ਗਲ ਪੈ ਗਏ ਕਿ ਤੁਸੀਂ ਸਾਡਾ ਝੂਠਾ ਨਾਂ ਲਾਉਂਦੇ ਆ। ਉਧਰੋਂ ਜਿਹੜਾ ਸਾਡਾ ਮਾਈ ਬੁੱਢਾ ਈ ਉਹ ਇਹ ਜਾ ਕੇ ਰਲ ਜਾਂਦੇ ਉਹਨਾਂ ਦੇ ਨਾਲ, ਤੇ ਉੱਥੇ ਤੇ ਵਾਹਵਾ ਹੀ ਇਹਨਾਂ ਦੀ ਲਾਲਾ ਲਾਲਾ ਕਿਤੇ ਹੋਈ ਆ।
ਉਹ ਲੋਕੋ ਵੇਖ ਲਓ, ਵੇਖ ਲਓ, ਆ ਮਾਈ ਜਿਹੜੀ ਸੱਪਾਂ ਦੇ ਘਰ ਰਹਿੰਦੀ ਜੇ, ਜਿੰਨੇ ਮਰਜ਼ੀ ਇਹਨੂੰ ਡੰਗ ਮਾਰ ਲਈਏ ਇਹਨੂੰ ਫੇਰ ਵੀ ਜ਼ਹਿਰ ਨਹੀਂ ਚੜਦਾ। ਮੈਂ ਕੱਢਦੀ ਚੰਗੀ ਤਰ੍ਹਾਂ, ਸਾਰੇ ਪਿੰਡ ਨੂੰ ਪਤਾ ਲੱਗੂਗਾ ਕੌਣ ਕਿੱਦਾਂ ਦਾ ਤੇ ਕਿਹੜਾ ਕਿੰਨੇ ਕੁ ਪਾਣੀ ਦੇ ਵਿੱਚ ਵਾ। ਵੇਖਿਓ ਸਹੀ, ਹੁਣ ਸਾਰਾ ਪਿੰਡ ਇਕੱਠਾ ਕਰੂਗੀ, ਸਾਰੀ ਪੰਚਾਇਤ ਲੱਗੂਗੀ ਬੂਹੇ ਦੇ ਅੱਗੇ।
ਹਾਏ ਹਾਏ, ਇਹਨੂੰ ਕੀ ਚੰਬੜ ਗਿਆ ਵਾ?
ਆਹੋ
ਮੰਮੀ ਆਹ ਵੇਖ ਲਾ, ਜਦੋਂ ਮੇਰੇ ਵੱਲ ਰਹਿੰਦੇ ਹੁੰਦੇ ਸੀ ਨਾ ਮਾਈ ਬੁੱਢਾ, ਤੇ ਕੰਧਾਂ ਨਾਲ ਲੱਗ ਲੱਗ ਕੇ ਤਮਾਸ਼ੇ ਵੇਂਹਦੀ ਹੁੰਦੀ ਸੀ ਵੀ ਵਾਹ ਵਾਹ ਇਹਨਾਂ ਦੇ ਘਰ ਕਪੱਤ ਹੋਣ ਡਿਆ ਵਾ।
ਕੀ ਆ
ਹੁਣ ਵੇਖ ਲਾ, ਹੁਣ ਰੋਜ਼ ਤਮਾਸ਼ਾ ਲਾਉਂਦੀ ਹੋਏ ਵੀ।
ਇਹ ਮਾਈ ਨਾ ਡਈ। ਨਹੀਂ, ਇਹ ਮਾਈ ਨਾ ਡਈ ਹੈ ਨਾ।
ਤੇ ਹੋਰ ਕਿਹਦੇ ਨਾਲ ਡਹਿਣਾ ਵਾ? ਮਾਈ ਨਾਲ ਹੀ ਡਹਿਣਾ। ਆ ਵੇਖੀਏ ਭਲਾ ਮਾੜਾ ਜਿਹਾ ਕਾਹਤੋਂ ਬੋਲਣ ਡਈ ਆ।
ਹੁਣ ਮੈਂ ਦੱਸਣ ਲੱਗੀ ਹਾਂ ਗਲੀਆਂ ਦੇ ਵਿੱਚ ਖਲੋ ਖਲੋ ਕੇ ਕਿ ਤੇਰੇ ਸਿਰ ਚੜ ਕੇ ਮਰਨ ਲੱਗੀ ਹਾਂ, ਜਾਂ ਤੈਨੂੰ ਮੈਂ ਅੱਜ ਮਾਰ ਕੇ ਛੱਡਣਾ। ਅੱਜ ਨਹੀਂ ਮੈਂ ਜਿੰਦਾ ਬਖਸ਼ਦੀ ਇਹਨੂੰ ਤੈਨੂੰ।
ਲੱਗਦਾ ਹੀ ਆ। ਮੇਰੀ ਗੱਲ ਸੁਣੋ, ਅਸੀਂ ਨਹੀਂ ਲੜਾਈ ਦੇ ਵਿੱਚ ਵੜਨਾ, ਮੁੜ ਕੇ ਉਹਨੇ ਆਖਣਾ ਜਾਣ ਬੁੱਝ ਕੇ ਸਾਡੇ ਘਰ ਆ ਗਏ ਆ।
ਹਾਂ, ਗੱਲ ਗੱਲ ਕਰ ਲਈ ਤੂੰ, ਉਹ ਤੈਨੂੰ ਨਾ ਛੱਡੂਗੀ, ਉੱਚੀ ਉੱਚੀ ਬੋਲਦੀ ਆ।
ਮੇਰੀ ਗੱਲ ਸੁਣੋ, ਮੇਰੀ ਗੱਲ ਤੇ ਸੁਣੋ, ਘਰ ਨਾ ਜਾਇਓ ਉਹਨਾਂ ਦੇ, ਘਰ ਨਾ ਜਾਇਓ, ਇੱਥੇ ਗਲੀ 'ਚ ਖਲੋ ਕੇ ਵੇਖ ਲਓ।
ਵੇਖੀਏ ਸਹੀ ਗੱਲ ਕੀ ਆ, ਸੁਣੀਏ ਤੇ ਸਹੀ।
ਪਤਾ ਨਹੀਂ ਇਹ ਕਿਹੜੀ ਮਿੱਟੀ ਦੀ ਬਣੀ ਆ, ਜਲੂਸ ਕੱਢ ਛੜਿਆ ਸਾਡੇ ਘਰ ਦਾ। ਆ ਕੇ ਵੇਖੋ, ਉਹ ਵੇਖਦੇ ਕਿਉਂ ਨਹੀਂ ਜੇ? ਫੇਰ ਕਹਿੰਦੇ ਨੂੰਹਾਂ ਮਾੜੀਆਂ, ਨੂੰਹਾਂ ਨੂੰ ਇਹ ਸੱਪਣੀਆਂ ਦੱਸਦੀ ਜੇ। ਮੈਂ ਤੂੰ ਮੈਨੂੰ ਕਹਿੰਦੀ ਚੁੱਪ ਕਰ, ਮੈਂ ਚੁੱਪ ਕਦੀ ਵੀ ਨਾ ਹੋਊਂਗੀ, ਮੈਂ ਤਾਂ ਰੌਲਾ ਪਾ ਪਾ ਕੇ ਦੱਸਾਂਗੀ।
ਹਾਂ ਹੈ ਨੀ, ਬੱਸ ਕਰ, ਕੀ ਹੋ ਗਿਆ ਵਾ?
ਉਹਨੂੰ ਪੁੱਛ, ਉਹਨੂੰ ਪੁੱਛ ਜਿਹਨੇ ਤੇਰੇ ਤੋਂ ਪਾਣੀ ਵਾਰਿਆ ਸੀ। ਮੈਨੂੰ ਆਂਦੀ ਤੂੰ ਸੱਪੜੀ ਆ, ਤੈਨੂੰ ਵੀ ਕੁਛ ਨਾ ਕੁਛ ਕਹੂਗੀ, ਫੇਰ ਤੇਰੀਆਂ ਅੰਦਰਾਂ ਨੂੰ ਨਾ ਸੇਕ ਲੱਗਣਾ। ਮੈਨੂੰ ਪੁੱਛ ਕੇ ਵੇ ਮੇਰੇ ਤੇ ਕੀ ਬੀਤਣ ਡਈ ਆ। ਰੋਟੀ ਖਾਣੀ, ਰੋਟੀ ਨਹੀਂ ਖਾਣ ਦਿੰਦੀ, ਬਹਿਨੀ ਆ ਮੈਨੂੰ ਬਹਿਣ ਨਹੀਂ ਦਿੰਦੀ, ਇਹਨੇ ਨਹੀਂ ਮੈਨੂੰ ਟਿਕਣ ਦੇਣਾ।
ਚੱਲ ਆ ਜਾ,
ਮੈਂ ਨਹੀਂ ਆਉਣਾ, ਮੈਂ ਜਿੰਨਾ ਤੱਕ ਇਹ ਜਾਂ ਇਸ ਘਰ ਦੇ ਵਿੱਚ ਇਹ ਰਹੂਗੀ ਜਾਂ ਮੈਂ ਰਹਿਣਾ ਈ।
ਚੱਲ ਘਰ। ਕਿਉਂ?
ਅੱਜ ਫੈਸਲਾ ਹੋ ਕੇ ਰਹੂਗਾ, ਮੈਂ ਉਸ ਉਹਨਾਂ ਚਿਰ ਇਹ ਘਰ 'ਚ ਨਹੀਂ ਵੜਨਾ।
ਕੋਈ ਫਾਇਦਾ ਨਹੀਂ ਹੈਗਾ ਇੱਥੇ ਤਮਾਸ਼ੇ ਲਾਉਣ ਦਾ, ਚੱਲ।
ਨੀ ਕੀ ਤਮਾਸ਼ਾ ਲਾਇਆ ਤੂੰ? ਆਪ ਤੂੰ ਜਿੰਨੀਆਂ ਮਰਜ਼ੀ ਗੱਲਾਂ ਕਰ ਲੈਨੀ ਆ, ਤੇ ਜੇ ਮੇਰੇ ਮੂੰਹੋਂ ਗੱਲ ਨਿਕਲ ਗਈ ਤੇ ਤੂੰ ਰਾਹ 'ਚ ਤਮਾਸ਼ਾ ਲਾ ਲਿਆ।
ਤਮਾਸ਼ਾ ਤਮਾਸ਼ਾ ਮੈਂ ਨਹੀਂ ਲਾਇਆ, ਲੋਕੀ ਲਵਾਉਂਦੇ ਆ, ਲੋਕੀ ਖਲੋ ਖਲੋ ਕੇ ਵਹਿੰਦੇ ਮੱਥਿਆਂ ਤੇ ਹੱਥ ਰੱਖ ਰੱਖ ਕੇ, ਬੇੜਾ ਗਰਕ ਕਰ ਛੜਿਆ।
ਸਾਰਾ ਇਹਨਾਂ ਦਾ ਫਸਾਦ ਹੀ ਆ, ਇਹਨਾਂ ਦਾ ਆ ਜਿਹੜੇ। ਜਾ ਲੈ ਜਾ, ਲੈ ਜਾ।
ਤੂੰ ਕੌਣ ਹੁੰਦਾ ਮਾਤਾ ਨੂੰ ਖਿੱਚਣ ਵਾਲਾ ਜਿਹਨੂੰ ਮਾਤਾ ਸਾਡੀ ਆ?
ਮੇਰੀ ਸੁਣ ਲੈ ਗੱਲ ਬੇਬੇ, ਇੱਧਰ ਆ ਜਾ, ਜਾਂ ਤੇ ਪੱਕੀ ਲੈ ਜਾ। ਹਾਂ
ਤੇ ਲੈ ਜਾਂਦੇ ਬੇਬੇ ਅਸੀਂ ਪੱਕੀ,
ਖੜਦੇ ਵੀ ਨਹੀਂ ਜੇ, ਉਦੋਂ ਕੱਲੀ ਵੀ ਬੜੀ ਛੇਤੀ ਸੀ ਇੱਥੇ
ਅਸੀਂ ਨੀ ਕੱਲੀ। ਚੱਲ ਮਾਤਾ ਚੱਲ, ਅਸੀਂ ਪੱਕੀ ਰੱਖ ਲੈਨੇ ਆ।
ਓਏ ਉਹਦਾ ਘਰ ਵਾ, ਉਹਨੇ ਇੱਥੇ ਰਹਿਣਾ ਵਾ, ਚੰਗਾ।
ਮੇਰੀ ਸੁਣੋ ਗੱਲ, ਸਾਡੇ ਕਾਗਜ਼ ਇੱਧਰ ਮੋੜੋ ਤੇ ਸਾਡੇ ਘਰ ਦੀ ਲੜਾਈ ਮੁੱਕੇ।
ਤੇ ਲੜਾਈਆਂ ਦੇ
ਤੁਸੀਂ ਬੜੇ
ਨਹੀਂ, ਤੈਨੂੰ ਕਿਹੜਾ ਕੰਜਰ ਨੇ ਕਿਹਾ ਵੀ ਕਾਗਜ਼ ਸਾਡੇ ਕੋਲ ਆ?
ਤੁਹਾਡੇ ਕੋਲ ਹੀ ਪਤਾ ਲੱਗ ਗਿਆ ਸਾਨੂੰ, ਅਸੀਂ ਸਾਰਾ ਪਤਾ ਕਰ ਲਿਆ ਵਾ।
ਪਤਾ ਲੱਗ ਗਿਆ ਤੈਨੂੰ ਜਿਹੜਾ ਤੂੰ ਕਾਗਜ਼ ਹੱਥੀਂ ਫੜਾ ਕੇ ਆਈ ਆ ਨਾ,
ਜਿੱਦਣ ਪੁਲਿਸ ਸੱਦੀ ਨਾ, ਪਟੇ ਵੱਜੇ ਨਾ ਇਹਨਾਂ ਦੇ ਲੱਕ 'ਚ, ਫੇਰ ਇਹਨਾਂ ਨੂੰ ਪਤਾ ਲੱਗਣਾ ਆ।
ਮਾਈਏ ਕਿਉਂ ਮਰਵਾਉਣਾ ਈ ਓ ਕੋਈ ਨਾ ਕੋਈ ਜੀ?
ਪਟੇ ਤੇਰੇ ਵੱਜਣੇ ਜਿੱਦਾਂ ਤੂੰ ਘਰੋਂ ਕੱਢਣ ਡਈ ਆ।
ਨੀ ਜ਼ੁਬਾਨ ਚ ਭਾਲ ਕੇ ਕੂ, ਤੇਰੀ ਤੇ ਬਹੁਤ ਜ਼ੁਬਾਨ ਲੰਮੀ ਆ।
ਤੂੰ ਤੂੰ ਤੇ ਨੀ ਮੇਰਾ ਡੂੰਬਾ ਜਿਹੜਾ ਤਾਂ ਹੀ ਰਹਿਣਾ ਚਾਹੀਦਾ ਵਾ।
ਮੈਂ ਤੇ ਨੀ ਕੋਠੇ ਤੇ ਚੜ,
ਮੈਂ ਤੇ ਚੜੀ ਆ।
ਉਹ ਸ਼ਰਮ ਕਰ ਮਾੜੀ ਮੋਟੀ, ਉਹ ਕੀ ਬੋਲਣ ਦੀ ਤੇਰੀ ਮਾਂ ਨੂੰ?
ਲੋਕਾਂ ਨੂੰ ਪਤਾ ਨਹੀਂ ਲੱਗਣ ਡਿਆ।
ਜਾ, ਜਾ ਕੇ ਆਪਣਾ ਕੰਮ ਕਰ ਤੂੰ। ਤੂੰ ਕੀ ਤਮਾਸ਼ਾ ਵੇਖਣ ਡਿਆ ਇੱਥੇ?
ਤਮਾਸ਼ਾ ਉਹਨੇ ਲਾਇਆ ਤੇਰੀ ਰੰਨ ਨੇ ਤੇ ਫੇਰ ਵੀ ਵੇਖਣ ਡਿਆ ਇਹਨੂੰ ਤੇਰੇ ਬੰਦੇ ਕਰਨਾ
ਐਦਾਂ ਬੋਲੀ ਦਾ ਮਾਂ ਨੂੰ?
ਲਵਾਉਂਦੇ ਤੁਸੀਂ ਜੇ ਤੁਸੀਂ ਤੁਸੀਂ ਖਾਸ ਕਰ ਸਾਨੂੰ ਜੀਣ ਨਹੀਂ ਦਿੰਦੇ। ਨਹੀਂ ਅਜੇ ਤੇ ਮੈਂ ਗਲੀ 'ਚ ਖਲੋ ਕੇ ਕਹਿਣ ਡਈ ਨਾ, ਕੋਠੇ ਤੇ ਚੜ ਕੇ ਅਲੌਸਮੈਂਟ ਕਰਾਉਣੀ ਆ। ਦੋਵੇਂ ਜੀ ਨਹੀਂ ਜੇ ਜੀਣ ਦਿੰਦੇ, ਸਾਡਾ ਘਰ ਨਹੀਂ ਵਸਣ ਦੇਣ ਦੇ।
ਉਹ ਜਾ ਚੜ ਜਾ ਕੋਠੇ ਤੇ ਕਹਿ ਲਾ, ਸਾਨੂੰ ਨੀ ਕਿਸੇ ਦੀ ਪਰਵਾਹ ਹੈਗੀ।
ਵੇਖਿਆ
ਆਹੋ, ਤੁਸੀਂ ਤੇ ਚਾਹੁੰਦੇ ਆ ਕਿ ਇਹ ਤਮਾਸ਼ੇ ਲਾਉਣ ਤੇ ਅਸੀਂ ਚੰਗੇ ਬਣੀਏ ਸਾਰੇ ਪਿੰਡ ਦੇ ਵਿੱਚ ਵੀ ਇਹ ਨਹੀਂ ਚੰਗੇ ਹੈਗੇ। ਆ ਤੁਸੀਂ ਤੇ ਦੋਵਾਂ ਜੀਆਂ ਨੇ ਸਾਨੂੰ ਖਾ ਹੀ ਲਿਆ।
ਤੇ ਤਮਾਸ਼ੇ ਲਾਉਂਦੀਆਂ ਜੇ ਤੁਸੀਂ।
ਉਹ ਅੱਗੇ ਕਿਸੇ ਨੂੰ ਭੁਲੇਖਾ ਨਹੀਂ ਆ, ਤੁਸੀਂ ਕਿੰਨੇ ਕੁ ਚੰਗੇ ਜੇ, ਸਾਰੀ ਦੁਨੀਆ ਜਾਣਦੀ ਤੁਹਾਡੀਆਂ ਕਰਤੂਤਾਂ ਨੂੰ।
ਆਹੋ ਕੇ ਸਾਰਾ ਕੁਝ ਤੇ ਤੂੰ ਕਰਾਉਣ ਡਿਆ ਸੱਪਾ ਤੂੰ। ਵੇ ਇਹ ਤੇ ਸਾਨੂੰ ਕਹਿੰਦੀ ਆ ਨਾ, ਪਰ ਅਸਲੀ ਵੇਖਿਆ ਜਾਵੇ ਨਾ ਤੇ ਕੌਡੀਆਂ ਵਾਲਿਆ ਨਾਗ ਤੂੰ ਹੀ ਓ, ਤੂੰ ਤੇ ਆ ਤੇਰੀ ਸੱਪਣੀ ਨਾਲ ਜਿਹੜੀ ਐ ਕਰਕੇ ਸਾਡੀ ਜ਼ਿੰਦਗੀ 'ਚ ਨਾ ਸੱਪ ਵਾਂਗੂ ਕੁੰਡਲੀ ਮਾਰ ਕੇ ਬੈਠੀ ਆ।
ਵੇ ਜ਼ਬਾਨ ਇਹਦੀ ਕਿੱਦਾਂ ਜ਼ਬਾਨ ਚੱਲਦੀ ਕੈਂਚੀ ਵਾਂਗੂ ਇਹਦੀ ਵੇਖ।
ਚੱਲਣੀ ਨਹੀਂ ਆ, ਤੁਸੀਂ ਤਾਂ ਸਾਡਾ ਜੀਣਾ ਹਰਾਮ ਕਰ ਛੱਡਿਆ ਵਾ।
ਜੀਣਾ ਹੀ ਕਦਾ ਹਰਾਮ ਕੀਤਾ ਵਾ? ਤੂੰ ਸੱਸ ਸਹੁਰੇ ਨੂੰ ਟਿਕਣ ਨਹੀਂ ਦਿੰਦੀ, ਤੁਹਾਡੀਆਂ ਜ਼ਬਾਨਾਂ ਏਡੀਆਂ ਵੱਡੀਆਂ ਤੇ ਜੀਣਾ ਗਲੀ 'ਚ ਜਾ ਕੇ ਰੌਲਾ ਪਾਉਣ ਡਿਆ ਤੁਸੀਂ।
ਸਾਡੇ ਘਰ ਤੇ ਕੋਈ ਗੱਲਬਾਤ ਨਹੀਂ ਹੁੰਦੀ, ਆ ਤੇ ਇੱਧਰ ਹੀ ਰੌਲਾ ਪਿਆ।
ਜਿਹੜੇ ਘਰ ਅੱਗ ਜਿਹੜੇ ਘਰ ਅੱਗ ਲੱਗੀ ਹੋਵੇ ਨਾ, ਉਹਨਾਂ ਨੇ ਗਲੀ 'ਚ ਵੀ ਬੋਲਣਾ, ਉਹਨਾਂ ਨੇ ਕੋਠੇ ਤੇ ਚੜ ਚੜ ਕੇ ਵੀ ਬੋਲਣਾ।
ਨਹੀਂ ਤੈਨੂੰ ਕਿਹੜੀ ਅੱਗ ਲੱਗੀ ਦੱਸ ਪਹਿਲੇ ਵੀ, ਕਾਹਦੀ ਅੱਗ ਲੱਗੀ ਤੈਨੂੰ?
ਅੱਗ ਲੱਗੀ ਤੈਨੂੰ
ਨਾ ਤੁਹਾਨੂੰ ਤੇ ਭਲਾ ਪਤਾ ਹੀ ਨਹੀਂ ਆ, ਆਪਾਂ ਤੇ ਅੰਦਰ ਖੁਸ਼ੀਆਂ ਮਨਾਉਣ ਡੇ ਆ।
ਦੋ ਰੋਟੀਆਂ ਮੰਗਦੀ ਵਿਚਾਰੀ, ਉਹ ਤੇ ਕੋ ਦਿੱਤੀਆਂ ਨਹੀਂ ਜਾਂਦੀਆਂ ਉਹਨੂੰ।
ਆਹ
ਆਹੋ, ਗੱਲ ਮੁੜ ਕੇ ਦੋ ਰੋਟੀਆਂ ਤੇ ਲਿਆ ਕੇ ਮਕਾ ਦਿੰਨੇ ਆ।
ਵੇ ਮੁੰਡਿਆ, ਵੇ ਮੁੰਡਿਆ, ਮੇਰੀ ਗੱਲ ਸੁਣ, ਉਹਨਾਂ ਦੇ ਘਰ ਦਾ ਮਸਲਾ ਐਵੇਂ ਨਾ ਤੂੰ ਗਾਂਹ ਗਾਂਹ ਹੋ ਕੇ ਟੰਗ ਅੜਾਈ ਜਾ ਵਿੱਚ।
ਮਾਸੀ, ਉਹਦਾ ਘਰ ਦਾ ਮਸਲਾ ਵਾ, ਤੂੰ ਕੋ ਟੰਗ ਡਾਉਂਦੀ ਵਿੱਚ ਫਿਰ?
ਤੇ ਮੇਰੀ ਧੀ ਦਾ ਘਰ
ਤੂੰ ਕੌਣ ਨਾ ਮੇਰੀ ਮਾਂ ਨੂੰ ਏਦਾਂ ਬੋਲਣ ਵਾਲਾ?
ਤੂੰ ਬਾਡੀਗਾਰਡ ਲੈ ਕੇ ਆਈ ਨਹੀਂ ਮਾਂ ਨੂੰ ਰੋਲ ਹੀ।
ਤੇ ਤੇਰੀ ਮਾਂ ਕੌਣ ਹੁੰਦੀ ਮੇਰੇ ਬੰਦੇ ਨੂੰ ਏਦਾਂ ਬੋਲਣ ਵਾਲੀ?
ਕਿਉਂ ਬਾਡੀ ਗਾਰਡ ਲਾਉਂਦੀ ਆ?
ਉਹ ਜਾਓ ਜਾਓ, ਜਾ ਕੇ ਆਪਣਾ ਕੰਮ ਕਰੋ।
ਤੁਹਾਡਾ ਕੀ ਮਤਲਬ ਆ ਆਪਣੇ ਘਰੋਂ ਇੱਥੇ ਬਾਹਰ ਆ ਕੇ ਸਿਰ ਫਸਾਉਣ ਦਾ?
ਕੰਮ ਹੀ ਕਰਦੇ ਅਸੀਂ।
ਉਹ ਫੇਰ ਵੀ
ਅਸੀਂ ਆਪਣੇ ਘਰ ਲੜੀਏ ਮਰੀਏ ਜੋ ਮਰਜ਼ੀ ਕਰੀਏ, ਆ ਜਾਨੇ
ਹਾਂ ਤੇ ਘਰ ਮਰੋ ਨਾ, ਇੱਥੇ ਕੀ ਕੇ ਖਾਣ ਡੇ ਹੋ?
ਉਹ ਤੇ ਸਾਡੀ
ਘਰ ਮਰੋ ਜਾ ਕੇ,
ਸਵਾਦ।
ਉਹ ਤੇ ਸਾਡੀ ਰਿਸ਼ਤੇਦਾਰ ਨਹੀਂ ਆ।
ਮੰਮੀ ਤੂੰ ਜਾ ਘਰ, ਤੂੰ ਨਹੀਂ ਗੱਲ ਕਰਨੀ ਕੋਈ, ਇਹਨਾਂ
ਰਿਸ਼ਤੇਦਾਰ ਨਹੀਂ ਆ।
ਰਿਸ਼ਤੇਦਾਰ ਨਹੀਂ
ਮੇਰੀ ਸੁਣ ਲਾ ਗੱਲ, ਤੁਹਾਡੇ ਘਰ ਤਾਂ ਮੈਂ ਉਦੋਂ ਤੈਨੂੰ ਕੱਖ ਕਿਹਾ ਨਹੀਂ, ਘਰ ਤਾਂ ਆਪਣੇ ਕੁੱਤਾ ਵੀ ਸ਼ੇਰ ਹੁੰਦਾ ਵਾ।
ਦੇ ਮੂੰਹ ਨਹੀਂ ਲੱਗਣਾ ਤੂੰ, ਇਹਨਾਂ ਨਾਲ ਮੈਂ ਗੱਲ ਕਰਦੀ ਆ। ਜਾ ਜਾ ਮੰਮੀ ਤੂੰ।
ਹੁਣ ਨਾ ਇੱਥੇ ਪੰਗਾ ਲੈ ਲਈ ਮੇਰੇ ਨਾਲ, ਮੈਂ ਤੈਨੂੰ ਦੱਸਦਾ।
ਇੱਥੇ ਇੱਥੇ ਜਾ ਕਰ ਲੈ ਜੋ ਕਰਨਾ।
ਇੱਥੇ ਹੀ ਖਲੋਤਾ ਰਹੀ ਹੁਣ ਮੈਂ ਤੈਨੂੰ।
ਤਾਏ ਭਲਵਾਨ ਭੁੱਲਿਆ ਮੈਨੂੰ ਵੇਖ ਲੈਂਦੇ ਮੈਨੂੰ, ਤੂੰ ਹੱਥ ਕਰਨ ਦੀ ਤਾਂ
ਉਹ ਇੱਧਰ ਆ, ਅੰਦਰ ਆ ਜਾਓ ਖਾਂ।
ਅੰਦਰ ਆ ਜਾਓ ਇੱਥੇ।
ਮੈਂ ਤੁਹਾਨੂੰ ਕਿਹਾ ਸੀ ਵੀ ਨਹੀਂ ਜਾਈਏ, ਨਾ ਜਾਈਏ।
ਵੇ ਬੁੱਢੀਆਂ ਕਿੱਡੀਆਂ ਦਰਾਸ਼ੀਆਂ ਵੇ, ਰੋੜੇ ਮਾ ਲੈ ਲੈ ਪੈਣ ਡੀਆਂ ਅੱਗੋਂ।
ਇਹਨਾਂ ਨਾ ਖੱਤੀਆਂ ਦਾ ਤਾਂ ਦਿਮਾਗ ਖਰਾਬ ਹੋ ਗਿਆ ਇਹ ਤੇ ਤੁਸੀਂ ਜਾਣ ਕੇ। ਮੈਂ ਤੁਹਾਨੂੰ ਕਿਹਾ ਸੀ ਵੀ ਨਾ ਜਾਈਏਗਾ, ਨਾ ਜਾਈਏਗਾ।
ਭੂਵੇ ਚੜਦਾ ਵੇ ਕਿਦਾਂ, ਇਹ ਉਦੋਂ ਦੀਆਂ ਵੱਜੀਆਂ ਭੁੱਲ ਗਈਆਂ ਇਹਨੂੰ।
ਭੁੱਲੀਆਂ ਹੀ ਆ ਕਿ ਇਹੋ ਜਿਹਿਆਂ ਨੂੰ ਭਾਵੇਂ ਸੌ ਵੱਜ ਜਾਣ, ਇਹਨਾਂ ਨੂੰ ਪਰਵਾਹ ਨਹੀਂ ਹੁੰਦੀ।
ਕੋਈ ਨਹੀਂ, ਆਉਣ ਵਾਲੀ ਹੈ ਭੈਣ, ਵੇਖੀ ਕਿਦਾਂ ਦਾ ਇਲਾਜ ਹੁੰਦਾ ਇਹਦਾ।
ਜਾਣ ਬੁੱਝ ਕੇ ਲੜਾਈ ਗਲ ਪਾਉਣ ਵਾਲੀ ਗੱਲ ਆ। ਇਹਨਾਂ ਦੇ ਤੇ ਉਂਝ ਹੀ ਦਿਮਾਗ ਸੜ ਗਏ ਆ। ਇਹ ਵਿਹਲੇ ਬੈਠੇ ਇਹੋ ਹੀ ਜੁਗਤਾਂ ਬਣਾਉਂਦੇ ਰਹਿੰਦੇ ਆ ਵੀ ਇਹਨਾਂ ਨੂੰ ਫਸਾਈਏ ਕਿਸੇ ਤਰ੍ਹਾਂ, ਹੋਰ ਤੇ ਇਹਨਾਂ ਨੂੰ ਕੋਈ ਕੰਮ ਹੈ ਨਹੀਂ ਆ। ਸਾੜ ਤੇ ਇਹਨਾਂ ਨੂੰ ਇਹ ਵਾ ਵੀ ਇਹ ਕੋ ਸੌਖੀ ਰੋਟੀ ਖਾਣ ਡੇ ਆ। ਉਹ ਮੁੜ ਘੁੜ ਕੇ ਨਾ ਤੀਜੇ ਕੁ ਦਿਨ ਸਾਡੇ ਹੀ ਗਲ ਪੈ ਜਾਂਦੇ ਆ।
ਉਹ ਦੂਜੀ ਨੇ ਵੇਖ ਲਾ ਕਿਦਾਂ ਮਾਂ ਆਪਣੀ ਬਾਡੀਗਾਰਡ ਰੱਖੀ ਆ। ਐ ਤੂੰ ਨਾ ਵਿੱਚ ਇਹਨਾਂ ਦੇ ਘਰ ਆਇਆ ਕਰ ਕਿਸੇ ਗੱਲ ਦੇ, ਤੇ ਤੂੰ ਆ ਜਾਏ ਭਾਵੇਂ ਦੂਜੇ ਤੀਜੇ ਪਿੰਡੋਂ ਉੱਠ ਕੇ।
ਉਹ ਕਸੂਰ ਹੀ ਸਾਰਾ ਮਾਂ ਦਾ ਵਾ, ਉਹੀ ਮੱਤਾਂ ਦਿੰਦੀ ਆ। ਇੱਧਰ ਆਓ, ਇੱਥੇ ਬਵੋ, ਮੇਰੀ ਗੱਲ ਸੁਣੋ। ਮੈਂ ਤੁਹਾਨੂੰ ਅੱਗੇ ਵੀ ਆਂਦੀ ਸੀ ਨਾ ਵੀ ਬਚੋ, ਜਿੰਨਾ ਇਹਨਾਂ ਕੋ ਬਚਿਆ ਜਾਂਦਾ ਨਾ ਓਨਾ ਹੀ ਬਚੀਏ। ਇਹ ਤੇ ਸਾਨੂੰ ਬਰਬਾਦ ਕਰਨਾ ਚਾਹੁੰਦੇ ਆ। ਤੁਸੀਂ ਚੰਗੇ ਬਣਦੇ ਆਪਣੇ ਵੱਲੋਂ ਵੀ ਚਲੋ ਅਸੀਂ ਚੰਗੇ ਆ ਤੇ ਉਹਨਾਂ ਦੀ ਮਦਦ ਕਰਨੇ ਆ, ਪਰ ਚੰਗਿਆਂ ਨੂੰ ਅੱਜ ਕੱਲ ਕੋਈ ਨਹੀਂ ਜੇ ਜਾਣਦਾ। ਆ ਕੱਲ ਨੂੰ ਜੇ ਕਿਤੇ ਵਾਧ ਘਾਟ ਕੋਈ ਹੋ ਗਈ ਨਾ, ਬਾਈ ਚਾਂਸ, ਜਿੱਦਾਂ ਹੁਣ ਵੱਟੇ ਹੀ ਮਾਰਨ ਦੇ ਇੱਕ ਦੂਜੇ ਦੇ ਸਿਰ 'ਚ ਵੱਜ ਜਾਂਦਾ, ਕੋਈ ਨੁਕਸਾਨ ਹੋ ਜਾਂਦਾ, ਤੇ ਫਿਰ ਇੱਕ ਤੇ ਪਰਚੋ ਪਰਚੀ ਹੋਣਾ ਸੀ, ਇੱਕ ਉਹੀ ਬੇਬੇ ਬਾਪੂ ਨੇ ਆਖਣਾ ਸੀ ਵੀ ਸਾਡੇ ਨਿਆਣਿਆਂ ਨੂੰ ਕੋਈ ਨੁਕਸਾਨ ਹੋ ਗਿਆ ਵਾ। ਜਿੰਨਾ ਮਰਜ਼ੀ ਅਸੀਂ ਕਿਸੇ ਦਾ ਬਣੀਏ ਨਾ, ਆਪਣੇ ਆਪਣੇ ਹੀ ਹੁੰਦੇ ਆ।
ਜੀਤਾ, ਮੈਂ ਵੀ ਕੀ ਕਰਾਂ, ਮੇਰੇ ਕੋਲ ਵੀ ਇਦਾਂ ਉਹਨਾਂ ਦੀ ਬੇਕਦਰੀ ਵੇਖੀ ਨਹੀਂ ਜਾਂਦੀ।
ਵੇਖੀ ਤੇ ਨਹੀਂ ਜਾਂਦੀ, ਪਰ ਹੁਣ ਆਪਣਾ ਆਪ ਵੀ ਤੇ ਵੇਖਣਾ ਕਿ ਨਹੀਂ? ਜੇ ਕੱਲ ਨੂੰ ਇਹ ਅੰਦਰ ਜਿੱਦਾਂ ਦੀਆਂ ਹੈਗੀਆਂ ਵਾ ਖਚਰੀਆਂ, ਇਹ ਅੰਦਰ ਵੜ ਕੇ ਆਪੇ ਦਾਤਰ ਦੂਤਰ ਮਾਰ ਲੈਣ ਤੇ ਨਾ ਮੁੜ ਕੇ ਤੁਹਾਡਾ ਲਾ ਦੇਣ, ਤੇ ਫਿਰ ਕੀ ਕਹਿਣਾ ਵਾ?
ਐਵੇਂ ਨਾ ਸਾਡਾ ਰਾਤ ਨੂੰ ਐਡੀ ਐਡੀ ਲੁੱਟ ਪਈ ਆ।
ਜਨਾਨੀਆਂ ਦੇ ਤਾਂ ਅੱਗੇ ਲੋਕੀ ਪਹਿਲਾਂ ਸੁਣਦੇ ਨੇ। ਜਨਾਨੀ ਦਾ ਕਸੂਰ ਹੋਵੇ ਤੇ ਭਾਵੇਂ ਨਾ ਹੋਵੇ, ਪਹਿਲਾਂ ਜਨਾਨੀ ਦੀ ਸੁਣੀ ਜਾਂਦੀ ਜੇ।
ਐਵੇਂ ਸੁਣੀ ਜਾਂਦੀ ਆ, ਅਗਲੇ ਸਬੂਤ ਵੀ ਮੰਗਦੇ ਆ।
ਲੈ ਤੇ ਇਹੋ ਜਿਹੀਆਂ ਚਲਾਂ ਜਨਾਨੀਆਂ ਸਬੂਤ ਬਣਾਉਣ ਲੱਗਿਆਂ ਚਿਰ ਲਾਉਂਦੀਆਂ? ਸਬੂਤਾਂ ਦੀ ਕਿਹੜੀ ਗੱਲ ਆ, ਆਪੇ ਹੀ ਆਪਣੇ ਸੱਟ ਪੇਟ ਲਾ ਕੇ ਤੇ ਸਬੂਤ ਇਹੋ ਜਿਹੀਆਂ ਬਣਾ ਲੈਂਦੀਆਂ ਵਾ। ਤੇ ਤੁਹਾਨੂੰ ਮੈਂ ਸੌ ਦੀ ਇੱਕ ਗੱਲ ਸੁਣਾਵਾਂ, ਇਹਨਾਂ ਦਾ ਮੇਨ ਨਿਸ਼ਾਨਾ ਸਾਨੂੰ ਬਰਬਾਦ ਕਰਨਾ ਜੇ।
ਜੀਤਾ, ਐਡਾ ਵੀ ਨਿਆਣਾ ਨਹੀਂ ਹੈਗਾ ਮੈਂ ਵੀ ਮੈਂ ਬਰਬਾਦ ਹੋ ਜੂ ਇਹਨਾਂ ਦੇ ਧੱਕੇ ਚੜ ਕੇ। ਜੇ ਮੈਂ ਬਰਬਾਦ ਹੋਇਆ ਨਾ ਤੇ ਜਿੰਦੇ ਇਹਨਾਂ ਨੂੰ ਨਹੀਂ ਛੱਡਦਾ।
ਉਹ ਤੇ ਫਿਰ ਉਹੀ ਗੱਲ ਆ ਗਈ ਨਾ, ਲੜਾਈ ਤੇ ਪਰਚੇ ਤੇ ਠਾਣੋ ਠਾਣੀ ਹੋਣਾ ਵਾ। ਇਹੋ ਹੀ ਤੇ ਮੈਂ ਆਨੀ ਆ ਵੀ ਆ ਲੜਾਈ ਤੋਂ ਬਚੀਏ, ਲੜਾਈ ਤੋਂ ਬਚੀਏ, ਨਹੀਂ ਚੰਗਾ ਹੁੰਦਾ ਆ ਲੜਾਈ ਕਲੇਸ਼ ਖਾਨਾ।
ਕੋਈ ਨਹੀਂ, ਆ ਜਾਣਾ ਭੈਣ ਨੇ ਆਪੇ ਉਹਨਾਂ ਨੂੰ ਆਣ ਕੇ ਸੂਤਰ ਕਰ ਲੈਂਦੀ ਆ।